ਪੈਸਾ ਇਕੱਠਾ ਕੀਤਾ ਜਾਂਦਾ ਪੰਜਾਬ ਤੋਂ, ਮਤਲਬ ਹੁਣ ਤਾਂ ਹੜ੍ਹ ਆਏ ਹੋਏ ਨੇ, ਹੁਣ ਤਾਂ ਹੜ੍ਹ ਆਇਆਂ ਦੇ ਵਿੱਚ ਪੈਸੇ ਲੋਕ ਦੇਣਗੇ ਵੀ, ਲੋਕ ਭੇਜਦੇ ਵੀ ਹੁੰਦੇ ਨੇ। ਜਿਹੜੇ ਹਾਲਾਤ ਬਾਅਦ ਦੇ ਵਿੱਚ ਹੁੰਦੇ ਨੇ ਲੋਕਾਂ ਦੇ, ਫਿਰ ਕੋਈ ਸੰਸਥਾ ਨਹੀਂ ਦਿਖਦੀ, ਕੋਈ ਸੈਲੀਬ੍ਰਿਟੀ ਨਹੀਂ ਦਿਖਦਾ। ਜਿਵੇਂ ਹੁਣ ਸਾਰੇ ਸੈਲੀਬ੍ਰਿਟੀ ਕਹਿ ਰਹੇ ਨੇ ਵੀ 100-100 ਘਰ ਆ ਜਿਹੜਾ ਅਸੀਂ ਉਹ ਲਵਾਂਗੇ, ਕੋਈ ਕਹਿੰਦਾ 200 ਪਿੰਡ ਲਵਾਂਗੇ। ਉਹ ਕੀ ਪਲਾਨ ਹੈ, ਮੁੜ ਵਸੇਬੇ ਦਾ ਪਲਾਨ ਕੀ ਹੈ ਤੁਹਾਡਾ?
ਕਹਿਣਾ ਸਾਰਿਆਂ ਤੋਂ ਸੌਖਾ, ਪੈਸੇ ਇਕੱਠੇ ਕਰਨੇ ਸਾਰਿਆਂ ਤੋਂ ਸੌਖੇ, ਚੰਗੀ ਤਰ੍ਹਾਂ ਖਰਚਣੇ ਬਹੁਤ ਔਖੇ। ਸਾਡਾ ਪਿਛਲੀ ਵਾਰ 2019 'ਚ 2 ਮਿਲੀਅਨ ਦਾ ਕੁਝ ਇਕੱਠਾ ਹੋਇਆ ਸੀਗਾ, ਉਹ ਅਸੀਂ ਅਨਾਉਂਸ ਕਰਤਾ। ਤੁਸੀਂ ਦੱਸੋ ਕਿਹੜੀ ਹੋਰ ਜਥੇਬੰਦੀ ਨੇ ਅਨਾਉਂਸ ਕੀਤਾ ਇੰਨਾ? ਅਸੀਂ ਅੱਜ ਵੀ ਕਹਿਣ ਨੂੰ ਤਿਆਰ ਹਾਂ, ਜੇ ਸਾਰੀਆਂ ਜਥੇਬੰਦੀਆਂ, ਅਸੀਂ ਅਕਾਊਂਟੈਂਟ ਲਿਆਂਦੇ ਇੰਡੀਆ ਤੋਂ, ਵੱਡੇ ਅਕਾਊਂਟੈਂਟ ਨੂੰ ਇੰਗੇਜ ਕਰ ਲੈਂਦੇ, ਉਹ ਸਾਰੇ ਜਥੇ ਨੂੰ ਪੁੱਛੇ ਵੀ ਤੁਹਾਡੇ ਕਿੰਨੇ ਪੈਸੇ, ਸਾਨੂੰ ਦਿਖਾਓ ਸਟੇਟਮੈਂਟਾਂ, ਤਾਂ ਅਸੀਂ ਵੀ ਦਿਖਾ ਲਾਂਗੇ ਕਿੰਨੇ, ਉਹ ਪੈਸੇ ਕਿਤੇ ਹੋਰ ਨਾ ਜਾਣ। ਹੁਣ ਜੇ ਤੁਸੀਂ ਕਹਿੰਦੇ ਕਹਤਾ ਮੈਂ 100 ਘਰ ਬਣਾਉਣਾ, ਉਹ ਕੀ ਉਹ ਇਕੱਲਾ ਕਮਰਾ ਬਣਾਓਗੇ? ਜੇ 100 ਦੇ 7, 8 ਲੱਖ, 8 ਲੱਖ ਕਹਿ ਦੋ 100 ਦੇ, ਕਿੰਨਾ ਪੈਸਾ ਹੋ ਗਿਆ? ਉਹ ਸੋਚਿਆ ਵੀ ਨਹੀਂ ਲੋਕਾਂ ਨੇ ਵੀ ਕੀ ਤੁਸੀਂ ਘਰ ਬਣਾਉਣੇ ਜਾਂ ਕੁੱਲੀਆਂ ਬਣਾਉਣੀਆਂ। ਮੈਂ ਵੀ ਕਹਿ ਸਕਦਾ 100 ਘਰ ਬਣਾ ਤਿਆ, ਉਹਦੀ ਕੁਆਲਿਟੀ ਕੀ ਆ? ਮੈਂ ਆਪ ਦੇਖਿਆ ਜਿਹੜੇ ਸਹੀ ਘਰ ਕਈ ਵਾਰੀ ਬਣਾਏ ਗਏ ਚੈਰਿਟੀ ਵੱਲੋਂ, ਉਹ ਬਿਲਕੁਲ ਲਿਖਿਆ ਵੀ 7.5 8 ਲੱਖ ਦੇ, ਉਹ 2-2.5 ਲੱਖ ਦੇ ਵੀ ਹੋਣੇ। ਇੰਨਾ ਡੇਂਜਰਸ ਸਿਚੁਏਸ਼ਨ ਸੀਗੀ। ਉਹ ਫਿਰ ਜਾ ਕੇ ਅਸੀਂ ਆਪ ਜਾ ਕੇ ਤਕੜੇ ਕੀਤੇ ਘਰ ਜਾ ਕੇ, ਨਹੀਂ ਤਾਂ ਉਹ ਡਿੱਗ ਪੈਣੇ ਮੀਂਹ ਦੇ ਵਿੱਚ ਸਰਵੇਅਰ ਵੱਲੋਂ।